ਇਹ ਆ ਜੀ ਹਿਰਨ ਆ, ਇਹ ਨੀਲ ਗਊ ਵੀ ਕਹਿ ਸਕਦੇ ਇਹਨੂੰ। ਇਹ ਨਹਿਰ ਦੇ ਵਿੱਚ ਆਕੜੀ ਪਈ ਆ ਮੀਂਹ ਨਾਲ, ਇਹ ਠੰਡ ਦੇ ਨਾਲ। ਆਓ ਹੁਣ ਇਹਨਾਂ ਨੂੰ ਕੱਢਣ ਦਾ ਆਪਾਂ ਉਪਰਾਲਾ ਕਰਦੇ ਹਾਂ। ਚਲੋ ਨੌਜਵਾਨ ਬਹੁਤ ਜੁੜ ਗਏ ਸਾਡੇ ਨਾਲ। ਆਓ ਜਿਹਨੇ ਸੇਵਾ ਦੇ ਵਿੱਚ ਇਸ ਸੇਵਾ ਦੇ ਕੰਮ ਵਿੱਚ ਹਿੱਸਾ ਪਾਉਣਾ, ਆਓ ਜੀ ਇਹਨੂੰ ਕੱਢਦੇ ਹਾਂ। ਆਓ ਸਾਰੇ ਰਲ ਮਿਲ ਕੇ ਕੱਢੀਏ ਇਹਨੂੰ ਬਾਹਰ ਨਹਿਰ ਦੇ, ਦੁਆਬਾ ਨਹਿਰ ਅੱਡਾ ਕੋਟ ਫਤੂਹੀ।
ਇੱਥੇ ਆ ਜਾ ਇੱਧਰ ਨੂੰ। ਮਾਰਦਾ ਨਹੀਂ ਹੁੰਦਾ ਇਹ।
ਉਹ ਦੌਣ ਦੇ ਦੌਣ ਇੱਥੇ ਪਈ ਆ, ਦੌਣ ਇੱਥੇ ਤਾਂ ਦੌਣ ਪਈ ਆ।
ਆ ਲੋ ਹੈ।
ਇੱਕ ਮਿੰਟ ਮੈਨੂੰ ਫੜਾ ਦੇ। ਪਾਣੀ ਵੀ ਹਾਂ ਬਰਫ ਵਰਗਾ।
ਪਾਣੀ ਠੰਡਾ ਕਰਕੇ ਤਾਂ ਵੜ ਲੈਣਗੇ।
ਠੰਡ।
ਉਹ ਰੁਕ ਜਾਓ ਸਾਹਿਬ, ਉਹ ਮੈਂ ਕਿਹਾ ਰੁਕ ਜਾਓ, ਆਉਂਦੇ ਨਹੀਂ ਫੇਰ ਅੱਗੇ ਹੋ ਜਾਣਾ।
ਉਹ ਯਾਰ ਆ ਲੈਂਦੇ ਤੈਨੂੰ, ਮੈਂ ਅਸੀਂ ਰੋਕਦੇ ਆ ਉਹਨੂੰ।
ਨਹੀਂ, ਰੋਕਣਾ ਨਹੀਂ, ਇੱਧਰ
ਆਪਾਂ ਇਹਦੇ ਤੇ ਬੰਨ ਲੈਣਾ, ਅਸੀਂ ਬੰਨ ਲੈਣਾ, ਅਸੀਂ ਕਿਤੇ ਸ਼ਿਕਾਰੀ ਨੂੰ ਲੈਣਾ।
ਲੱਤਾਂ ਇਹ ਨਹੀਂ, ਮੁੜ ਕੇ ਫੇਰ ਐਨ ਹੋ ਜਾਣਾ ਨਾ, ਤਾਂ ਮੈਂ ਕਹਿੰਦਾ ਰੁਕ ਲਓ, ਇੱਥੇ ਹੁਣ ਖੜਾ ਆ ਉਹ।
ਲੱਤਾਂ ਤਾਂ ਇਹ ਮਾਰਦਾ, ਮੈਨੂੰ ਪਤਾ। ਉਹ ਯਾਰ ਆਪਾਂ ਕੱਢ ਕੇ ਬੰਨ ਲੈਣਾ ਇਹਨੂੰ, ਆਪਾਂ ਛੱਡਣਾ ਥੋੜਾ।
ਯਾਰ ਰੱਖੋ, ਲੱਤਾਂ ਬਹੁਤ ਮਾਰਦਾ, ਲੱਤਾਂ ਬਹੁਤ ਮਾਰਦਾ।
ਹੈਂ? ਮੈਂ ਕਿਹੜਾ ਉਹਦੇ ਨੇੜੇ ਜਾਣਾ।
ਉਹਨੇ ਬੰਨ ਕੇ ਤੇ ਰੱਸਾ ਪਾ ਰੱਖਣਾ।
ਉਹ ਠੀਕ ਆ।
ਆਹ ਫੜਿਓ ਕਾਕਾ।
ਗਾਂਹ ਨੂੰ ਹੋ ਜਾ ਇੱਧਰ ਨੂੰ।
ਆਪਣਾ ਧਿਆਨ ਰੱਖੋ, ਪੈਰ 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 ਵੀ ਚੱਲ ਆਪਣਾ ਆਪਣੇ ਆਪ ਤੇ ਰੱਖ।
ਉਹ ਮਾਰਦਾ ਨਹੀਂ ਹੁੰਦਾ ਇਹ।
ਇਹ ਖਾਂਦਾ ਬਹੁਤ, ਲੱਤਾਂ ਮਾਰਦਾ।
ਉਹ ਗੋਲ ਮਾਰਦਾ।
ਪੈਰ
ਅੱਗੇ ਵਿਚਾਲੇ ਆ, ਅੱਗੇ ਵਿਚਾਲੇ ਬੰਨ ਕੇ ਕੱਢ ਕੇ ਲੈਣਾ ਸੀ। ਆ ਦੌਣ ਵੀ ਕਿੱਥੇ ਕੁੜੀ ਹੈ।
ਉਹ ਆਪ ਠੰਡ ਨਾਲ ਜੁੜਿਆ ਆ ਉਹ।
ਦੌਣ ਆਪ ਆ ਗਈ ਆ। ਪਾਣੀ ਠੰਡਾ ਬਹੁਤ ਆ ਭਾਜੀ, ਪਾਣੀ ਤਾਂ ਠੰਡਾ ਆ। ਕੰਮ ਤਾਂ ਤਾਂ ਵੀਡੀਓ ਬਣਾਉਣੀ ਆ, ਨਹੀਂ ਤਾਂ
ਨਹੀਂ
ਉਹ ਰੱਸਾ ਵੀ ਤੇਰੇ ਹੱਥਾਂ ਤੇ ਆ ਕੇ ਹੌਲੀ ਹੌਲੀ ਜਾਈਂ।
ਆਹ ਦੇ ਆ ਟਾਇਰ ਨੂੰ ਹੱਥ ਪਏ ਨੇ। ਆਇਓ ਉੱਤੇ ਨੂੰ ਆਇਆ।
ਫੜਾ ਇਹਦਾ ਗਲ ਚ ਪਾ ਦਿਓ।
ਆ ਬੜਾ ਰੱਸਾ ਖਿੱਚੋ ਜਿਹੜਾ ਬੜਾ।
ਖਿੱਚਣਾ ਹੌਲੀ ਹੌਲੀ, ਖਿੱਚੀ ਜਾ ਹੌਲੀ ਹੌਲੀ।
ਛੱਡ ਛੱਡ ਲੈ ਢਿੱਲਾ।
ਚਲੋ ਹਾਂ, ਛੱਡ ਦਿਓ ਰੱਸਾ ਇਧਰੋਂ।
ਉਹ ਮੋਟਰਸਾਈਕਲ ਆਪਣੇ ਚੱਕ ਲਾ, ਮੈਂ ਫੇਰ ਨਾ ਕਿ ਟੁੱਟ ਗਿਆ। ਖਿੱਚਦਾ ਖਿੱਚਦਾ।
ਰੱਸਾ, ਉਹ ਰੱਸਾ ਖੋਲ, ਰੱਸਾ ਖੋਲ ਉੱਤੋਂ।
ਉਹ ਰੱਸਾ ਛੱਡ ਦੇ ਯਾਰ, ਸਜਾਈ ਆ ਉਧਰ ਬੰਨਿਆ ਉਹਨੂੰ।
ਬੰਦ ਕੇ ਰੱਖਿਆ।
ਲੈ ਤੂੰ ਪਰੇ ਹੋ ਜਾ, ਵੀਡੀਓ ਬਣਾ।
ਰੱਸਿਆ ਖੋਲੇ ਨਹੀਂ, ਬੰਦ ਕੇ ਰੱਖਿਆ।
ਕੁਛ ਨਹੀਂ। ਉਹ ਆ ਜਾ ਯਾਰ, ਉਹ ਆ ਜਾ, ਕੋਈ ਖਾਣ ਲੱਗਾ ਕੋਈ।
ਤੁਸੀਂ ਇੱਧਰਲਾ ਰੱਸਾ ਛੱਡ ਦਿਓ।
ਚੱਲ ਉਹ ਬੋਲੀ ਜਾਂਦੇ, ਬੋਲੀ ਜਾਂਦੇ ਜਿਹੜਾ ਬੋਲ।
ਛੱਡ ਦੇ ਰੱਸਾ।
ਛੱਡ ਦੇ ਢਿੱਲਾ, ਫੜ ਕੇ ਰੱਖੀ, ਫੜ ਕੇ ਰੱਖੀ ਰੱਸਾ।
ਗੱਡੀ ਕਿਹੜੀ ਯਾਰ, ਗੱਡੀ ਪਰ
ਰੱਸਾ ਨਾ ਖੋਲੀ। ਉਹ ਗਾਲ ਵਾਲਾ ਰੱਸਾ ਨਾ ਖੋਲ ਦੇ ਰਕੇਸ਼।
ਇੱਕ ਮਿੰਟ, ਲੱਤਾਂ ਬੰਨ੍ਹਦੇ ਨੇ ਤੇ ਕਿਤੇ ਭੈਣ ਛਾਲਾਂ ਮਾਰ।
ਆਹੋ, ਮੋਰਲੇ ਬੰਨ, ਮੋਰਲੇ।
ਉਹ ਲੱਤਾਂ ਨੂੰ ਬੰਨੀ ਤੂੰ ਅਸੀਂ ਅੱਗੇ ਰਸਤੇ ਨਾਲ ਬੰਨ ਲਵਾਂਗੇ। ਉਹ ਤੇਰੇ ਚਾਲੀ ਨੂੰ ਬੰਨੀ ਆ। ਉਹ ਗਿਆਨੀ ਕਿੱਥੇ ਬੰਨ ਕੇ ਤੇ ਹੁਣ ਨਾ ਬਣਾ ਵੀਡੀਓ ਹੁਣ।
ਉਹ ਢਿੱਲਾ ਹੀ ਆ ਗਲ।
ਹੋਰ ਵੱਢ ਚੜਦਾ ਹੋਣਾ।
ਬੰਦ ਕਰ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟਫਤੂਹੀ। ਬਿਸਤ ਦੁਆਬਾ ਨਹਿਰ ਦੇ ਵਿੱਚ ਸਾਂਭਰ ਡਿੱਗ ਪਿਆ ਸੀਗਾ, ਉਹ ਬੜੀ ਜਦੋਜਹਿਦ ਦੇ ਵਿੱਚ ਕਰਕੇ ਕੱਢਿਆ ਗਿਆ। ਤੇ ਅੱਜ ਕੱਲ੍ਹ ਦੇ ਨੌਜਵਾਨ ਨਹਿਰ ਦੇ ਵਿੱਚ ਵੜਨ ਨੂੰ ਡਰਦੇ ਆ, ਹੁਣ ਬੁੱਢੇ ਬਾਰੇ ਆ ਕੇ ਸਾਨੂੰ ਵੀ ਵਿੱਚ ਵੜਨਾ ਪੈਂਦਾ। ਆਓ ਸਰਕਾਰੀ ਮੁਲਾਜ਼ਮ ਵੀ ਆ ਗਏ, ਆ ਤੁਹਾਨੂੰ ਦਿਖਾਣੇ ਆ। ਤੇ ਹੁਣ ਉਹ ਆਪਣੀ ਕਾਰਵਾਈ ਕਰ ਰਹੇ ਆ। ਆ ਗੱਡੀ ਲੈ ਕੇ ਆਏ ਆ,
ਉਧਰੋਂ ਪਾ, ਉਧਰੋਂ ਰੱਸਾ ਘੁਮਾ ਪਿੱਛੇ।
ਪਰ ਇਹ ਲੱਤਾਂ ਖੁਰੀਆਂ ਬਹੁਤ ਮਾਰਦਾ ਵਾ।
ਬਸ ਬਸ ਬਸ।
ਇਹ ਬਿਸਤ ਦੁਆਬਾ ਨਹਿਰ ਜਿਹਦੇ ਵਿੱਚੋਂ ਕੱਢਿਆ ਜੀ, ਜਿਨ੍ਹਾਂ ਨੇ ਸਾਨੂੰ ਸਾਂਭਰ ਕੱਢਣ ਦੇ ਵਿੱਚ ਸਹਿਯੋਗ ਦਿੱਤਾ, ਸਾਰੇ ਨੌਜਵਾਨਾਂ ਦਾ ਧੰਨਵਾਦ ਜੀ। ਵਾਹਿਗੁਰੂ ਹਰ ਇੱਕ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲਾਈਵ ਹੋ ਰਹੇ ਹਾਂ ਅੱਡਾ ਕੋਟਫਤੂਹੀ ਸ਼ੋਅ ਦੇ ਉੱਤੇ ਜੀ। ਇਹ ਬੋਲਦਾ ਆਪਣੀ ਭਾਸ਼ਾ। ਇਹ ਪੁਲਿਸ ਚੌਕੀ ਮੁਲਾਜ਼ਮ ਅੱਡਾ ਕੋਟ ਤੋਂ ਹੀ ਸਰਦਾਰ ਬਲਬੀਰ ਸਿੰਘ ਐਸਆਈ ਤੇ ਸੁਰਜੀਤ ਸਿੰਘ ਹੋਮਗਾਰਡ ਦਾ ਨੌਜਵਾਨ ਇਹ ਪਿੰਜਰੇ ਵਿੱਚ ਬੰਦ ਕਰ ਰਹੇ ਜੀ।
ਇਹ ਵੀਡੀਓ ਤੇ ਲ- ਹੁਣ ਲੱਦ ਲਿਆ ਜੀ ਜੰਗਲਾਤ ਮਹਿਕਮੇ ਵਾਲਿਆਂ ਨੇ, ਇਹ ਹੁਣ ਲੈ ਕੇ ਚੱਲੇ ਆ। ਇਹ ਜੰਗਲਾਤ ਮਹਿਕਮੇ ਵਾਲੇ ਜੀ ਸਾਂਭਰ ਨੂੰ ਲੈ ਕੇ ਹੁਣ ਤੁਰ ਪਏ ਆ ਤੇ ਆਹ ਲੱਦ ਲਿਆ, ਇਹ ਕੰਬਲ ਵੀ ਉੱਤੇ ਦੇ ਦਿੱਤਾ। ਇਹ ਗੱਡੀ ਚੱਲ ਪਈ ਜੀ।